ਆਵਾਜ਼ਾਂ ਬੰਦ ਨਹੀਂ ਹੁੰਦੀਆਂ। ਇਹ ਆਵਾਜ਼ਾਂ ਸ਼ਮਸ਼ਾਨ ਘਾਟਾਂ 'ਚੋਂ ਬੋਲਦੀਆਂ, ਫਾਂਸੀ ਦੇ ਰੱਸਿਆਂ 'ਚੋਂ ਬੋਲਦੀਆਂ ਆਵਾਜ਼ਾਂ। ਇਹ ਆਵਾਜ਼ਾਂ ਅਸਮਾਨਾਂ 'ਚੋਂ ਗੂੰਜਦੀਆਂ ਤੇ ਸਦਾ ਗੂੰਜਦੀਆਂ ਰਹਿਣਗੀਆਂ। ਅੱਜ ਅਸੀਂ ਐਮਐਲਏ ਨੂੰ ਸਵਾਲ ਕਰਨ ਆਏ ਆ, ਭੇਜੋ ਜਾ, ਤਿਆਰ ਆ ਜਿਹੜਾ ਜਾਣ ਵਾਸਤੇ ਭੇਜੋਗੇ। ਅਸੀਂ ਬੋਲਦੇ ਹਾਂ, ਸਾਨੂੰ ਪਤਾ ਹੈ, ਸਾਡਾ ਅੰਜਾਮ ਇਹੀ ਹੈ। ਅਸੀਂ ਜਾਣਦੇ ਹਾਂ ਮਾਨਸਿਕ ਤੌਰ ਤੇ ਤਿਆਰ ਆ ਪੰਜਾਬ ਦੇ ਲੋਕੋ। ਸਾਨੂੰ ਪਤਾ ਹੈ, ਸਾਡੀਆਂ ਉਮਰਾਂ ਆਉਣ ਵਾਲੀਆਂ ਜੇਲ੍ਹਾਂ 'ਚ ਲੱਗਣੀਆਂ, ਸਾਡੇ ਉੱਤੇ ਇਹੋ ਜਿਹੇ ਅਧੀਨ ਪਰਚੇ ਦਿੱਤੇ ਹੋਏ ਇੱਥੇ ਸਰਕਾਰ ਨੇ, ਪਰ ਇੱਥੇ ਦੇ ਲੋਕਾਂ ਲਈ ਲੜਦੇ ਰਹਾਂਗੇ, ਬੋਲਦੇ ਰਹਾਂਗੇ। ਤੁਹਾਨੂੰ ਦੱਸਣਾ ਚਾਹੁੰਦੇ ਹਾਂ ਘਰਾਚੋਂ ਦੇ ਲੋਕੋ, ਇਸ ਪਿੰਡ ਨੂੰ ਐਮਐਲਏ, ਇੱਥੇ ਦਾ ਮੁੱਖ ਮੰਤਰੀ ਆਪਣਾ ਮਾਂ ਪਿੰਡ ਕਹਿੰਦਾ, ਮਾਂ ਪਿੰਡ ਤਾਂ ਕਿਲਾ ਬਣਿਆ ਹੋਇਆ ਹੈ। ਇਸ ਮਾਂ ਪਿੰਡ ਦੇ ਅੰਦਰ ਪਤਾ ਕਰ ਲਿਓ ਕਿੰਨੇ ਟੀਚਰ ਆ ਤੇ ਕਿੰਨੇ ਟੀਚਰ ਘੱਟ ਹੈ। ਆਹ ਸਵਾਲ ਜਵਾਬ ਕਰਨ ਵਾਸਤੇ ਅਸੀਂ ਇੱਥੇ ਪਹੁੰਚੇ ਆ। ਇੱਥੇ ਦੇ ਲੋਕਾਂ ਨੂੰ ਬੇਨਤੀ ਕਰਦੇ ਆ, ਦੇਖੋ ਆਮ ਆਦਮੀ ਦਾ ਆਮ ਤਰੀਕਾ ਕਦੇ ਦੇਖਿਆ ਘਰਾਚੋਂ 'ਚ ਪਹਿਲਾਂ ਤੁਸੀਂ ਨੇ? ਨਹੀਂ ਦੇਖਿਆ ਹੋਊਗਾ, ਹੋਰ ਦੇਖੋਗੇ ਆਉਣ ਵਾਲੇ ਸਮੇਂ 'ਚ। ਭਾਜਪਾ ਦੀ ਨੀਤੀ ਨੂੰ ਪੂਰਨ ਤੌਰ ਤੇ ਲਾਗੂ ਕਰਨ ਲੱਗਿਆ ਹੋਇਆ ਇੱਥੇ ਦਾ ਮੁੱਖ ਮੰਤਰੀ, ਉਹਦਾ ਅੰਕਲ ਦਿੱਲੀੋਂ ਚੱਲ ਕੇ ਦਿੱਲੀ ਹਾਰ ਕੇ ਇੱਥੇ ਪਹੁੰਚਿਆ ਹੋਇਆ। ਉਹਦੀ ਧੀ ਦੇ ਖਰਚਾ ਵੀ ਤੁਸੀਂ ਕਰ ਰਹੇ ਹੋ, ਇੱਥੇ ਦਾ ਮੁੱਖ ਮੰਤਰੀ ਕਰ ਰਿਹਾ ਹੈ। ਆਹ ਹਾਲ ਹੈ ਪੰਜਾਬ ਦੀ ਕ੍ਰਾਂਤੀ ਦਾ। ਇਸ ਕਰਕੇ ਪੰਜਾਬ ਦੇ ਲੋਕੋ ਬੈਠ ਜਾਈਏ ਆਪਾਂ, ਦਰੀਆਂ ਲੈ ਲਓ, ਆਹ ਨਾਲ ਲੱਗਦੀ ਦਰੀਆਂ ਦੀ ਦੁਕਾਨ ਹੈ, ਸੈਂਟਰ ਖੋਲ ਕੇ ਸਾਨੂੰ ਦਰੀਆਂ ਦਿੱਤੀਆਂ ਜਾਣ। ਬਜ਼ੁਰਗਾਂ ਤੋਂ ਖੜਿਆ ਨਹੀਂ ਜਾਂਦਾ, ਇਸ ਕਰਕੇ ਬੈਠੋ। ਆਪਾਂ ਬੇਨਤੀ ਕਰਦੇ ਹਾਂ ਇੱਥੇ ਦੇ ਅਫਸਰਾਂ ਨੂੰ ਸਾਨੂੰ ਮਿਲਾਇਆ ਜਾਵੇ, ਅਸੀਂ ਸਵਾਲ ਕਰ ਸਕੀਏ। ਅਸੀਂ ਉਹ ਲੋਕ ਨਹੀਂ ਜੋ ਹੁੱਲੜਬਾਜ਼ੀ ਕਰਾਂਗੇ। ਅਸੀਂ ਦੋ ਬੰਦੇ ਸਵਾਲ ਜਵਾਬ ਕਰਾਂਗੇ, ਸਾਨੂੰ ਮਿਲਾਇਆ ਜਾਵੇ, ਅਸੀਂ ਸਵਾਲ ਜਵਾਬ ਕਰਨ ਆਏ ਆ। ਇੰਨਾ ਕਹਿੰਦਾ ਮੈਂ ਆਪਣੀ ਜਗ੍ਹਾ ਲੈਣਾ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਆਪਣੇ ਬਲਾਕ ਭਵਾਨੀਗੜ੍ਹ ਦੇ ਸੀਨੀਅਰ ਮੀਤ ਪ੍ਰਧਾਨ ਮਨਜੀਤ ਸਿੰਘ ਘਰਾਚੋਂ। ਸੋ ਬੇਨਤੀ ਆ ਆਪਣੇ ਆਗੂ ਭਰਾਵਾਂ ਨੂੰ ਕਿ ਇੱਧਰ ਟੈਂਟਾਂ ਦੀ ਦੁਕਾਨ ਆ, ਦਰੀਆਂ ਮੰਗਾਓ, ਆਪਾਂ ਭਰਾਵੋ ਪ੍ਰੋਗਰਾਮ ਕਰਨਾ ਇੱਥੇ ਲੰਬਾ ਸਮਾਂ।
ਆਪਣੀਆਂ ਮਾਵਾਂ ਭੈਣਾਂ ਬੈਠਣਗੀਆਂ ਦਰੀਆਂ ਤੇ। ਤੇ ਇੱਧਰ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਆ ਵੀ ਐਮਐਲਏ ਸਾਹਿਬ ਨੂੰ ਸਾਡੇ ਸਾਹਮਣੇ ਕਰੋ, ਕਿਉਂਕਿ ਪਿੰਡਾਂ ਦੇ ਵਿੱਚ, ਸਾਡੇ ਪਿੰਡ ਦੇ ਵਿੱਚ ਵੋਟਾਂ ਲੈ ਕੇ ਗਈ ਆ। ਆ ਸਾਡੀਆਂ ਮਾਵਾਂ ਭੈਣਾਂ ਜਿਨ੍ਹਾਂ ਨੇ ਬਾਨਵੇਂ ਐਮਐਲਏ ਜਿਤਾਏ ਨੇ, ਲੋਕਾਂ ਨੇ ਵੋਟਾਂ ਪਾਈਆਂ ਨੇ, ਅਸੀਂ ਉਹਨਾਂ ਨੂੰ ਪੁੱਛਣਾਗਾ ਵੀ ਉਦੋਂ ਤੁਸੀਂ ਕਹਿੰਦੇ ਸੀ ਵੀ ਇਹ ਜਿਹੜਾ ਥਾਈਆਂ ਚੋਂ, ਮਹੱਲਿਆਂ ਚੋਂ ਸਰਕਾਰ ਚੱਲੂਗੀ, ਗਲੀਆਂ ਚੋਂ ਸਰਕਾਰ ਚੱਲੂਗੀ। ਉਸ ਵਾਸਤੇ ਅਸੀਂ ਸਵਾਲ ਜਵਾਬ ਕਰਨੇ ਨੇ। ਪੰਜ ਮਿੰਟਾਂ ਦੇ ਵਿੱਚ ਇੱਥੇ ਦੀ ਇੱਕ ਐਮਐਲਏ ਐਮਐਸਪੀ ਦਿੰਦੀ ਸੀ। ਉਹ ਗੱਲਾਂ ਸਾਡੇ ਆਗੂਆਂ ਨੇ, ਦੋ ਚਾਰ ਆਗੂਆਂ ਨੇ ਸਵਾਲ ਕਰਨੇ ਨੇ। ਆ ਗੱਡੀ ਕਰੀ ਗੁਰਮੇਲ, ਰਘਵੀਰ ਪ੍ਰਧਾਨ, ਗੱਡੀ ਉਰਲੀ ਸਾਈਡ।
ਗੱਡੀ ਉਹਨਾਂ ਨੂੰ ਸਾਰੇ ਪਰਲੇ ਪਾਸੇ।